Avtar Singh M E S worker union ਦੇ ਪ੍ਰਧਾਨ ਅਵਤਾਰ ਸਿੰਘ ਵੱਲੋਂ ਹਲਵਾਰਾ ਵਿਖੇ ਸਬੀਲ ਅਤੇ ਫਲਾਂ ਦੇ ਬੂਟੇ ਸਾਰਿਆਂ ਨੂੰ ਵੰਡੇ ਜਾ ਰਹੇ ਹਨ ਤਾਂ ਕਿ ਲੋਕ ਫਲ ਵੀ ਖਾ ਸਕਣ ਤੇ ਪਰਿਆਵਰਨ ਨੂੰ ਬਚਾ ਸਕਣ।
ਜੀ
ਹਰੇਕ ਬੰਦੇ ਨੂੰ ਦੋ ਦੋ ਬੂਟੇ, ਘੱਟ ਤੋਂ ਘੱਟ ਦੋ ਦੋ ਬੂਟੇ ਲਾ ਕੇ ਆਪਣੇ ਪਰਿਆਵਰਨ ਨੂੰ ਬਚਾਇਆ ਜਾਵੇ, ਤਾਪਮਾਨ ਘੱਟ ਕੀਤਾ ਜਾਵੇ।
ਸਾਰਿਆਂ ਬੇਨਤੀ ਆ ਵੀ ਆਪਾਂ ਛਬੀਲਾਂ ਦੇ ਉੱਤੇ ਬਹੁਤ ਖਰਚ ਕਰ ਲੈਂਦੇ ਜੀ, ਤੇ ਬੂਟੇ ਵੀ ਥੋੜ੍ਹੇ ਚਾਹੇ ਸੌ ਜਾਂ ਪੰਜਾਹ ਰੱਖਿਆ ਕਰੋ ਜੀ, ਕਿਉਂਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ।
ਜੀ ਜੀ ਜ਼ਰੂਰ ਜੀ ਜੀ।
ਸਾਡੀ ਤਰਫੋਂ ਬੂਟਿਆਂ ਦਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਆਕਸੀਜਨ ਦੀ ਘਾਟ ਕਰਕੇ ਦਿਨੋਂ ਦਿਨ ਗਰਮੀ ਵੱਧ ਰਹੀ ਹੈ, ਤਾਪਮਾਨ ਵੀ ਬਹੁਤ ਜ਼ਿਆਦਾ ਵੱਧ ਰਿਹਾ ਹੈ। ਸਾਡੇ ਕੰਨੀਓ ਇਹ ਉਪਰਾਲਾ ਸੋਚਿਆ ਗਿਆ ਕਿ ਨਾਲ ਛਬੀਲ ਦੇ ਠੰਡੇ ਪਾਣੀ ਦੇ ਨਾਲ ਬੂਟਿਆਂ ਦੀ ਵੀ ਸੇਵਾ ਕੀਤੀ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਇਸ ਟਾਈਮ ਪੰਜਾਬ ਦੇ ਵਿੱਚ ਜਿਹੜੀ ਗਰਮੀ ਆ ਬਹੁਤ ਪੈ ਰਹੀ ਆ, ਪੰਜਾਬ ਦੇ ਵਿੱਚ ਤਾਪਮਾਨ ਬਹੁਤ ਜ਼ਿਆਦਾ ਹੋ ਚੁੱਕਿਆ ਵਾ, ਇਸ ਕਰਕੇ ਥਾਂ ਥਾਂ ਤੇ ਠੰਡੀਆਂ ਛਬੀਲਾਂ ਲੱਗ ਰਹੀਆਂ ਨੇ। ਲੋਕਾਂ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀ ਇੱਕ ਛਬੀਲ ਅਸੀਂ ਜੋੜ ਸੜਕਾਂ ਤੇ ਖੜੇ ਆ, ਇੱਥੇ ਲੱਗੀ ਹੋਈ ਆ, ਇਹਨਾਂ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਨਾਲ ਦੀ ਨਾਲ ਬੂਟੇ ਦਿੱਤੇ ਜਾ ਰਹੇ ਨੇ, ਜਿਹੜੇ ਵੱਧਦੇ ਤਾਪਮਾਨ ਨੂੰ ਲੈ ਕੇ ਬੂਟੇ, ਫਲ ਫਰੂਟ, ਸ਼ਾਨਦਾਰ ਬੂਟੇ ਦਿੱਤੇ ਜਾਂਦੇ ਨੇ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ?
Avtar Singh M E S worker union ਦੇ ਪ੍ਰਧਾਨ ਅਵਤਾਰ ਸਿੰਘ ਵੱਲੋਂ ਹਲਵਾਰਾ ਵਿਖੇ ਸਬੀਲ ਅਤੇ ਫਲਾਂ ਦੇ ਬੂਟੇ ਸਾਰਿਆਂ ਨੂੰ ਵੰਡੇ ਜਾ ਰਹੇ ਹਨ ਤਾਂ ਕਿ ਲੋਕ ਫਲ ਵੀ ਖਾ ਸਕਣ ਤੇ ਪਰਿਆਵਰਨ ਨੂੰ ਬਚਾ ਸਕਣ, ਕਿਉਂਕਿ ਪੰਜਾਬ ਦੇ ਵਿੱਚ ਦਰਖਤਾਂ ਦੀ ਘਾਟ ਕਰਕੇ ਆਕਸੀਜਨ ਘਟ ਰਹੀ ਆ, ਹਰੇਕ ਲੋਕ ਤੜਫ ਰਹੇ ਨੇ।
ਜੀ
ਇਸ ਕਰਕੇ ਹਰੇਕ ਨੂੰ ਅਪੀਲ ਆ ਵਰਕਰ ਯੂਨੀਅਨ ਵੱਲੋਂ ਅਤੇ ਠੇਕੇਦਾਰ ਯੂਨੀਅਨ ਵੱਲੋਂ ਕਿ ਹਰੇਕ ਬੰਦੇ ਨੂੰ ਦੋ ਦੋ ਬੂਟੇ, ਘੱਟ ਤੋਂ ਘੱਟ ਦੋ ਦੋ ਬੂਟੇ ਲਾ ਕੇ ਆਪਣੇ ਪਰਿਆਵਰਨ ਨੂੰ ਬਚਾਇਆ ਜਾਵੇ, ਤਾਪਮਾਨ ਘੱਟ ਕੀਤਾ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹ ਜਿਹੜੇ ਜੀ ਬੂਟੇ ਦਿੱਤੇ ਜਾ ਰਹੇ ਨੇ, ਇਹ ਨਾਲ ਦੀ ਨਾਲ ਜਿਹੜਾ ਜਲ ਛਕਦਾ ਵਾ ਤੁਹਾਡੀ ਛਬੀਲ ਤੇ ਆ ਕੇ, ਉਹਨੂੰ ਦਿੱਤਾ ਜਾ ਰਿਹਾ ਜੀ?
ਹਾਂ, ਉਹਨੂੰ ਜਿਹੜਾ ਜਿਹੜਾ ਜਲ ਛਕ ਰਿਹਾ, ਨਾਲੇ ਅਸੀਂ ਫਲਾਂਦਾਰ ਬੂਟੇ ਵੰਡ ਰਹੇ ਹਾਂ ਜੀ ਹੁਣ, ਤਾਂ ਕਿ ਲੋਕ ਫਲ ਵੀ ਖਾ ਸਕਣ ਤੇ ਛਾਂ ਵੀ ਲੈ ਸਕਣ, ਆਕਸੀਜਨ ਵਧਾ ਸਕਣ।
ਜੀ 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 ਧੰਨਵਾਦ ਜੀ। ਤੁਹਾਡਾ ਕੀ ਨਾਮ ਆ ਵੀਰੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ, ਜਿਹੜੇ ਬੂਟੇ ਦਿੱਤੇ ਜਾ ਰਹੇ ਆ ਜੀ, ਇਹਦੇ ਬਾਰੇ ਦੱਸੋ।
ਪੰਜਾਬ ਇਹਦੇ ਬਾਰੇ ਬਹੁਤ ਵਧੀਆ ਗੱਲ ਹੈ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸੇਵਾਦਾਰਾਂ ਦਾ ਜੀ, ਜਿਨ੍ਹਾਂ ਨੇ ਮੈਨੂੰ ਹੌਸਲਾ ਵਧਾਈ ਕੀਤਾ, ਬੂਟੇ ਮੰਗਾਏ ਇਹਨਾਂ ਨੇ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ ਇਹ ਬੂਟਿਆਂ ਕਹਿੰਦੇ। ਇੱਕ ਤਾਂ ਆਪਣਾ ਜੀ ਜਿਹੜੇ ਬੂਟੇ ਲਾਵਾਂਗੇ ਸਭ ਨੂੰ ਵੰਡੇ ਜਾਣਗੇ ਇੱਥੋਂ ਜੀ। ਸਾਰਿਆਂ ਨੂੰ ਬੇਨਤੀ ਆ ਵੀ ਘਰ ਜਾ ਕੇ ਛੱਟਣੇ ਨਹੀਂ, ਵੀ ਆਪਾਂ ਲਾਉਣ ਦੀ ਕਰਨੇ ਆ। ਫਲਾਂ ਵਾਲੇ ਬੂਟੇ ਆ ਜੀ, ਤੇ ਵੱਧ ਤੋਂ ਵੱਧ ਜੀ ਲਾਓ।
ਕੋਸ਼ਿਸ਼। ਹਾਂਜੀ ਹਾਂਜੀ ਹਾਂਜੀ। ਨਾਲ ਦੀ ਨਾਲ ਜੀ ਫਲ ਵੀ ਖਾਓ। ਹੂੰ
ਤੇ ਸਾਰਿਆਂ ਬੇਨਤੀ ਆ ਵੀ ਆਪਾਂ ਛਬੀਲਾਂ ਦੇ ਉੱਤੇ ਬਹੁਤ ਖਰਚ ਕਰ ਲੈਂਦੇ ਜੀ, ਤੇ ਬੂਟੇ ਵੀ ਥੋੜ੍ਹੇ ਚਾਹੇ ਸੌ ਜਾਂ ਪੰਜਾਹ ਰੱਖਿਆ ਕਰੋ ਜੀ, ਕਿਉਂਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ।
ਜੀ ਜੀ ਜ਼ਰੂਰ ਜੀ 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 ਜੀ। ਇਹਦੇ ਵਿੱਚ ਜੀ ਫਲ ਵਾਲੇ ਬੂਟੇ ਆ ਕਿ ਸ਼ਾਨਦਾਰ ਬੂਟੇ ਵੀ ਆ?
ਇਹਦੇ ਵਿੱਚ ਛਾਂ ਵਾਲੇ ਵੀ ਜੀ, ਫਲਾਂ ਵਾਲੇ ਵੀ ਆ, ਜਿਹੜਾ ਕਹਿੰਦਾ ਜੀ ਉਹਨੂੰ ਆਪਾਂ ਦੇ ਦਈਦਾ ਜੀ।
ਜਿਹੜਾ ਕੋਈ ਕਹਿੰਦਾ ਉਹ ਜਿਹਾ ਦਿੱਤਾ ਜਾ। ਜੀ ਜੀ
ਤੇ ਬਹੁਤ ਵੱਡੀ ਮੁੰਡਿਆਂ ਦੀ ਸੇਵਾਦਾਰੀ ਹੈ, ਤੇ ਤਾਂ ਸਾਰਿਆਂ ਦਾ ਧੰਨਵਾਦ ਹੈ ਜੀ।
ਜੀ ਜੀ
ਵੀ ਇਹ ਆਪਣੇ ਨਾਲ ਖੜੇ ਹੈਗੇ, ਪ੍ਰਧਾਨ ਸਾਹਿਬ ਖੜੇ ਹੈਗੇ, ਬਾਕੀ ਠੇਕੇਦਾਰਾਂ ਦਾ ਵੀ ਬਹੁਤ ਸਹਿਯੋਗ ਹੈ ਜੀ।
ਜੀ ਜੀ ਜੀ।
ਹਾਂਜੀ।
ਕੀ ਨਾਮ ਹੈ ਛੋਟੇ ਵੀਰ ਤੁਹਾਡਾ?
ਹਾਂਜੀ, ਮੈਂ ਟੈਟ ਪਾਸ ਬੇਰੁਜ਼ਗਾਰ ਡੀਪੀ ਯੂਨੀਅਨ ਦਾ ਮੀਤ ਪ੍ਰਧਾਨ ਜੀ, ਮੇਰਾ ਨਾਮ ਹੈ ਮਲਵਿੰਦਰ ਸਿੰਘ ਜੀ।
ਜੀ
ਸਾਡੀ ਤਰਫੋਂ ਬੂਟਿਆਂ ਦਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਆਕਸੀਜਨ ਦੀ ਘਾਟ ਕਰਕੇ ਦਿਨੋਂ ਦਿਨ ਗਰਮੀ ਵੱਧ ਰਹੀ ਹੈ ਅਤੇ ਤਾਪਮਾਨ ਵੀ ਬਹੁਤ ਜ਼ਿਆਦਾ ਵੱਧ ਰਿਹਾ ਹੈ। ਸਾਡੇ ਕੰਨੀਓ ਇਹ ਉਪਰਾਲਾ ਸੋਚਿਆ ਗਿਆ ਕਿ ਨਾਲ ਛਬੀਲ ਦੇ ਠੰਡੇ ਪਾਣੀ ਦੇ ਨਾਲ ਬੂਟਿਆਂ ਦੀ ਵੀ ਸੇਵਾ ਕੀਤੀ ਜਾਵੇ। ਅਸੀਂ ਬੂਟੇ ਉਹਨਾਂ ਨੂੰ ਹੀ ਦੇ ਰਹੇ ਹਾਂ ਜੋ ਲਗਾ ਸਕਦੇ ਹਨ, ਤਾਂ ਕਿ ਬੂਟਿਆਂ ਨੂੰ ਵੀ ਬਚਾਇਆ ਜਾਵੇ ਅਤੇ ਤੰਦਰੁਸਤੀ ਵੀ ਰਹੇ ਅਤੇ ਪੰਜਾਬ ਹਰਿਆਲੀ ਦੇ ਵਿੱਚ ਫਿਰ ਉਹੋ ਜਿਹਾ ਬਣ ਜਾਵੇ ਜਿਹੋ ਜਿਹਾ ਪਹਿਲਾਂ ਸੀ।
ਜੀ ਜੀ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਇਸ ਨੌਜਵਾਨਾਂ ਦੇ ਵੱਲੋਂ। ਉਹ ਸਾਹਮਣੇ ਮੇਰੇ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀ ਗਿਣਤੀ ਦੇ ਵਿੱਚ ਬੂਟੇ ਪਏ ਨੇ। ਜਿਹੜਾ ਵੀ ਇੱਥੇ ਕੋਈ ਛਬੀਲ ਦਾ ਜਲ ਛਕ ਕੇ ਜਾਂਦਾ, ਜਲ ਛਕਣ ਵਾਲੇ ਨੂੰ ਨਾਲ ਦੀ ਨਾਲ ਇੱਕ ਬੂਟਾ ਦਿੱਤਾ ਜਾਂਦਾ, ਜੋ ਬਹੁਤ ਵਧੀਆ ਉਪਰਾਲਾ। ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਪਿੰਡਾਂ ਦੇ ਵਿੱਚ ਕੀਤੇ ਜਾਣ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ। ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, ਕੈਮਰਾਮੈਨ ਸਿੰਮੇ ਸਰਦਾਰ ਨਾਲ ਗੁਰੂ ਸਰ ਸਰਦਾਰ ਤੋਂ।